ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਤਿਆਰੀ ਖਿੱਚ ਲਈ ਜੀ ਲੁਧਿਆਣੇ ਸ਼ਹਿਰ ਦੀ। ਪਤਾ ਹੀ ਆ ਸਾਰਿਆਂ ਨੂੰ ਵੀ ਅੱਜ 26-27 ਤਰੀਕ ਨੂੰ ਖੇਤੀਬਾੜੀ ਮੇਲਾ, ਤੇ ਅਸੀਂ ਪਹੁੰਚ ਗਏ ਸੀ ਜੀ ਪਟਿਆਲੇ SST ਨਗਰ ਢੀਂਡਸਾ ਡੇਅਰੀ ਤੇ। ਆਹ ਢੀਂਡਸਾ ਡੇਅਰੀ ਦਾ ਵਿਊ ਆ ਜੀ। ਇੱਥੇ ਆਪਣੇ ਪ੍ਰਾਹੁਣਾ ਸਾਹਿਬ ਨੇ, ਇਹ ਹੋ ਗਏ ਜੀ ਲੇਟ, ਸਾਨੂੰ ਘੰਟਾ ਹੋ ਗਿਆ ਇੱਥੇ ਪਹਿਲਾਂ ਹੀ ਬੁਲਾ ਕੇ ਬਿਠਾ ਲਏ ਇੱਥੇ, ਤੇ ਆਪ ਇਹ 1 ਘੰਟੇ ਬਾਅਦ ਤਿਆਰ ਹੋਏ ਆ। ਹਾਂਜੀ।
ਜੇ ਜੱਟਾਂ ਨੇ ਹੁਣ ਜੇ ਮੇਲੇ ਤੇ ਜਾਣਾ ਹੈ, ਫਿਰ ਤਿਆਰੀ ਤਾਂ ਖਿੱਚਣੀ ਪੈਂਦੀ ਹੈ ਨਾ।
ਤਿਆਰੀ ਦੇਖੋ, ਆਹ ਦੇਖੋ ਜੀ, ਆਹ ਦੇਖੋ। ਫਿਰ ਮੇਰੀ ਪੱਗ, ਫਿਰ ਪੱਗ ਸਲਾਹ ਕਰਕੇ ਬੰਨ੍ਹੀ ਆ।
ਫਿਰ ਤਾਂ ਬੈਂਡ ਵਾਲੇ ਹੋ ਜਾਂਦੇ।
ਗੱਲ ਪੱਕੀ ਆ।
ਫਿਰ ਤਾਂ ਵਰਦੀਆਂ ਵਾਲੇ ਹੋ ਜਾਂਦੇ।
ਹੁਣ ਮੈਨੂੰ ਫਿਰ ਵਿਚਾਲੇ ਰੱਖਿਓ ਨਾ, ਅਗੇ ਨਹੀਂ?
ਨਾ, ਅਸੀਂ ਤੇਰੇ ਪਿੱਛੇ, ਤੂੰ ਅੱਗੇ ਰਹੀਂ, ਉਹ ਦੂਜਾ ਨਹੀਂ।
ਅੱਗੇ ਫਿਰ ਤੁਸੀਂ ਪੱਗਾਂ ਵਾਲੇ, ਇੱਕ ਰੰਗ ਵਾਲੇ।
ਆਪਾਂ ਹੁਣ ਜਾਣਾ ਕਿੱਧਰ ਨੂੰ ਆ ਬਈ ਰਿੰਕੂ? ਵਾਇਆ ਰਾਜਪੁਰੇ।
ਰਸਤਾ ਵਾਇਆ ਰਾਜਪੁਰੇ ਨੂੰ ਪਾਤੀ ਜੀ ਗੱਡੀ। ਔਰ ਬਾਕੀ ਜਾ ਕੇ ਦੇਖਦੇ ਆ ਜੀ ਮੇਲੇ ਦੇ ਰੰਗ ਢੰਗ, ਕੀ ਕੁਛ ਆ ਉੱਥੇ।
ਤੁਹਾਨੂੰ ਵੀ ਦਵਾਂਗੇ ਜਾਣਕਾਰੀ।
ਤੇ ਬਾਕੀ ਜਾਣਕਾਰੀ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ ਜੀ। ਤੇ ਲਓ ਜੀ, ਫਿਰ ਪਹੁੰਚ ਕੇ ਕਰਦੇ ਆ ਜੀ ਗੱਲਬਾਤ। ਲਓ ਜੀ, ਪਹੁੰਚ ਚੁੱਕੇ ਆ ਆਪਾਂ ਖੇਤੀਬਾੜੀ ਵਿਭਾਗ ਦਾ ਮੇਲਾ ਆਪਣਾ। ਇੱਥੋਂ ਪਿੱਛੇ ਆਪਣੀ ਗੱਡੀ ਲਾਤੀ ਆਪਾਂ ਨੇ ਪਾਰਕਿੰਗ 'ਚ, ਤੇ ਇੱਥੋਂ ਅੱਗੇ ਤੱਕ ਚੱਲੀ ਜਾਵਾਂਗੇ।
ਆਹ ਚੀਜ਼ ਲਿਆਓ, ਆਹ ਦਿਖਾਓ। 131 ਕਿਸਮ ਹੈ, 27/6 ਨੂੰ ਲੱਗੀ ਹੈ ਤੇ ਟੋਟਲ 12 ਪਾਣੀ ਲੱਗੇ ਨੇ ਇਹਨੂੰ।
12 ਪਾਣੀ।
ਅੱਗੇ 16 ਪਾਣੀ ਵਾਲੀ ਦਿਖਾਉਂਦੇ ਤੁਹਾਨੂੰ।
ਇਹ 'ਚ ਫਰਕ ਕੀ ਆ ਬਈ? 16 ਪਾਣੀ ਯਾਰ।
ਇਹਨੇ ਜ਼ਿਆਦਾ ਪਾਣੀ ਦਾ ਨੁਕਸਾਨ ਕਰਿਆ ਹੈਗਾ।
ਆਹ ਹਰੀ ਖਾਦ ਪਾਈ ਹੋਈ ਹੈ ਜੀ ਇਹਦੇ ਵਿੱਚ, 45 ਕਿਲੋ ਯੂਰੀਆ ਤੇ ਪਿੱਛੇ ਇਕੱਲਾ 90 ਕਿਲੋ ਯੂਰੀਆ ਸੀ। ਤੇ ਫਰਕ ਕੋਈ ਨਹੀਂ ਹੈ, ਸੇਮ ਹੈ ਜੀ। ਇਹ ਵਿੱਚੇ ਮਸ਼ੀਨ ਵਾਲੇ ਸਾਰੇ ਅੱਡ ਅੱਡ ਟਰਾਇਲ ਕਰੇ ਹੋਏ ਨੇ ਇਹਨਾਂ ਨੇ ਕਿਆਰਿਆਂ ਦੇ ਰੂਪ ਦੇ ਵਿੱਚ। ਆਹ ਸਫਾਈ ਦੇਖੋ ਜੀ, ਚੈੱਕ ਕਰੋ, ਕੋਈ ਵੀ ਘਾਹ ਫੂਸ ਬਿਲਕੁਲ ਨਹੀਂ ਹੈਗਾ ਇਹਨਾਂ ਦੇ। ਆਹ ਤੇਲਾ ਵੀ ਲੱਗਿਆ ਹੋਇਆ ਵਿੱਚ ਜੀ ਇਸ ਕਿਆਰੀ ਨੂੰ। ਇਹ ਬੈੱਡਾਂ ਵਾਲੀ ਆ ਗਈ ਜੀ, ਇਹਨੂੰ ਨੌ ਪਾਣੀ ਲਾਏ ਨੇ ਸਿਰਫ, ਇਹਨੂੰ 12 ਪਾਣੀ ਲੱਗੇ ਹੋਏ ਨੇ। ਇਹ ਅੱਡ ਅੱਡ ਕਿਆਰੀਆਂ ਬਣਾਈਆਂ ਹੋਈਆਂ ਨੇ, ਟਰਾਇਲ ਕਰੇ ਹੋਏ ਨੇ। ਆਹ ਦੇਖੋ, ਡੋਡੀ ਇਹਨਾਂ ਦੇ ਵੀ ਹੈਗੀ ਹੈ ਜੀ, ਖੇਤੀਬਾੜੀ ਵਾਲਿਆਂ ਦੇ ਲੱਗੀ। ਡੋਡੀ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਉਂਦੇ ਆ ਜੀ ਤੁਹਾਨੂੰ। ਆਹ ਦੇਖੋ ਕਿੰਨੀ ਡੋਡੀ ਆ, ਦਿਸ ਨਹੀਂ ਰਹੀ ਪਰ ਮੋਬਾਈਲ 'ਚ ਚੰਗੀ ਤਰ੍ਹਾਂ, ਪਰ ਵੈਸੇ ਜੇ ਨੰਗੀ ਅੱਖ ਨਾਲ ਆਪਾਂ ਦੇਖਦੇ ਆਂ ਤਾਂ ਬਹੁਤ ਡੋਡੀ ਆ। PR 126 variety ਆ।
ਫੋਟੋ ਲਾ ਦਾਂਗੇ ਅਸੀਂ ਨਾਲ, ਮੈਂ ਫੋਟੋ ਖਿੱਚ।
ਤੇ ਪਹੁੰਚ ਗਏ ਆਪਾਂ ਬੀਜ ਵਿਕਰੀ ਕੇਂਦਰ ਵਾਲਿਆਂ ਦੇ। ਇੱਥੋਂ ਬੀਜ ਮਿਲਦੇ ਨੇ ਜੀ, ਕਿੱਟਾਂ ਫਲਾਂ ਸਬਜ਼ੀ ਦੀਆਂ, ਤੇ ਬਾਕੀ ਬੁਕਿੰਗ ਵੀ ਹੁੰਦੀ ਹੈ ਦੂਜੇ ਕਣਕ ਵਗੈਰਾ ਦੇ ਬੀਜ ਦੀ। ਕਾਫੀ ਰਸ਼ ਹੈ ਇੱਥੇ, ਬਹੁਤ ਜ਼ਿਆਦਾ ਭਾਰੀ, ਤੇ ਲਾਈਨਾਂ 'ਚ ਲੱਗ ਕੇ ਮਿਲ ਰਿਹਾ ਜੀ ਇਹ ਬੀਜ। ਆਹ ਚੱਕੀ ਆ ਰਹੇ ਨੇ ਕਿਸਾਨ ਵੀਰ ਆਪਣੀਆਂ ਕਿੱਟਾਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ। ਆਹ ਗਊਆਂ ਦਾ ਫਾਰਮ ਆ ਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ।
ਇਹ ਰਿਸਰਚ ਸੈਂਟਰ ਹੈ।
ਰਿਸਰਚ ਸੈਂਟਰ ਆ ਵਿੱਚ ਬਣਿਆ ਹੋਇਆ।
ਤੇ ਅੱਗੇ ਤੁਹਾਨੂੰ ਅਸੀਂ ਉਹ ਵੀ ਦਿਖਾਵਾਂਗੇ, ਵਧੀਆ ਕਿਸਮ ਦੇ ਬੁੱਲ, ਕਾਓ, ਬਹੁਤ ਟੌਪ ਲਾਈਨ ਦੇ।
ਅੱਗੇ ਚੱਲਾਂਗੇ ਆਪਾਂ, ਵਧੀਆ ਕਿਸਮ ਦੇ ਬੁੱਲ ਤੇ ਗਾਵਾਂ ਦਾ ਵੀ ਦਿਖਾਵਾਂਗੇ ਤੁਹਾਨੂੰ, ਵੈਰਾਈਟੀਆਂ ਅੱਡ ਅੱਡ।
ਇਹਦਾ ਨੰਬਰ ਨੋਟ ਕਰ ਲਓ, ਦੇਖੋ ਇਹਦਾ ਸੀਮਨ। ਜੇ ਕਿਸੇ ਨੇ ਸੀਮਨ ਲੈਣਾ ਹੋਇਆ, ਨੰਬਰ ਦਾ ਲੈ ਲਓ ਬਾਈ।
ਨਵੀਂ ਗੱਲ ਮੇਲੇ 'ਚ ਦੇਖਣ ਨੂੰ ਮਿਲੀ ਜੀ। ਦੇਖੋ, 2000 ਦਾ ਨੋਟ ਕਿੰਨੇ ਸਾਲ ਪਹਿਲਾਂ ਬੰਦ ਹੋ ਗਿਆ ਤੇ ਇੱਥੇ ਜੇ ਕਿਸੇ ਕੋਲ ਪਿਆ ਹੋਵੇ ਤਾਂ ਬਦਲ ਸਕਦੇ ਸੀ। ਬਹੁਤ ਵੀਰ ਬਦਲ ਰਹੇ ਸੀ। ਇਹ ਕਮਾਲ ਦੀ ਗੱਲ ਹੋ ਗਈ ਜੀ। ਦੇਖੋ, ਪਤਾ ਨਹੀਂ ਇਹ ਕਿੱਥੇ ਵੇਚਦੇ ਨੇ, ਕੀ ਕਰਦੇ ਨੇ ਇਹਨਾਂ ਨੋਟਾਂ ਦਾ। 2000 ਦਾ ਨੋਟ ਖੇਤੀਬਾੜੀ ਮੇਲੇ 'ਚ ਬਦਲਿਆ ਜਾ ਰਿਹਾ ਜੀ। ਤੇ ਪਹੁੰਚ ਗਏ ਆਪਾਂ ਸਟਾਲਾਂ ਤੇ। ਤੇ ਗੁਰਬਾਜ ਫਾਰਮ ਵਾਲਿਆਂ ਦਾ ਉਹ ਹੈ ਜੀ, ਐਗਰੀ ਜ਼ੋਨ ਵਾਲਿਆਂ ਦਾ, ਤੇ ਸਾਰੀ ਕੰਪਨੀਆਂ ਦੀਆਂ ਸਟਾਲਾਂ ਨੇ ਇੱਥੇ ਜੀ। ਤੇ ਰੌਣਕਾਂ ਭਰਿਆ ਰਿਹਾ ਜੀ ਇਹ ਮੇਲਾ ਸ਼ਕਤੀਮਾਨ ਦਾ ਜੀ।
11000 ਤੇ
ਤੇ ਬਹੁਤ ਜ਼ਿਆਦਾ ਇਕੱਠ ਰਿਹਾ ਜੀ ਸਟਾਲਾਂ ਤੇ, ਹਰ ਇੱਕ ਸਟਾਲ ਤੇ। ਗ੍ਰੀਨਲੈਂਡ ਦੀ ਆ ਗਈ ਜੀ, ਦੇਖੋ ਸਟਾਲ। ਤੇ ਸਾਰੀਆਂ ਸਟਾਲਾਂ ਤੇ ਬਹੁਤ ਇਕੱਠ ਸੀ ਜੀ ਇਸ ਵਾਰ ਮੇਲੇ ਤੇ।
ਅੱਜ ਅਸੀਂ ਕਰਦੇ
ਤੇ ਜਿਹੜਾ ਕਿ ਆਮ ਨਾਲੋਂ ਜ਼ਿਆਦਾ ਦਿਸਿਆ ਇਸ ਵਾਰ।
ਮਸ਼ੀਨ ਤੇ ਨਿਸ਼ਾਨਾ ਲਾਓ, ਮਸ਼ੀਨ ਮਸ਼ੀਨ ਤੇ ਨਿਸ਼ਾਨਾ ਮਸ਼ੀਨ ਫ੍ਰੀ ਦੇ ਦਿਆਂਗੇ।
ਹਰ ਇੱਕ ਸਟਾਲ ਤੇ ਦੇਖੋ, ਬਹੁਤ ਜ਼ਿਆਦਾ ਇਕੱਠ।
ਇੱਥੋਂ ਹੀ
ਰੌਣਕਾਂ ਭਰਪੂਰ ਮੇਲਾ ਰਿਹਾ ਜੀ ਇਸ ਵਾਰ ਪੂਰਾ, ਪਹਿਲੇ ਦਿਨ ਦਾ ਹੀ।
ਫੋਟੋ ਤੇ ਨਿਸ਼ਾਨਾ ਲਾਉਣਾ ਹੈ, ਜਿਹੜੀ
ਇਹ ਦੇਖ ਸਕਦੇ ਹੋ ਨਵੀਂ ਨਵੀਂ ਮਸ਼ੀਨਰੀ, ਪਰਾਲੀ ਪ੍ਰਬੰਧਨ ਵਾਲੀਆਂ ਮਸ਼ੀਨਾਂ ਜੀ।
Machine free.
Potato planter, potato planter ਤੇ ਆਪਾਂ ਨੇ ਖਾਸ ਫੋਕਸ ਰੱਖਿਆ ਕਿਉਂਕਿ ਆਪਣੀ ਇਸ ਵਾਰ ਲੈਣ ਦੀ ਸਲਾਹ ਹੈਗੀ ਹੈ ਜੀ, ਨਵੀਂ ਮਸ਼ੀਨ ਤੇ ਆਪਾਂ ਨੇ ਐਗਰੀ ਜ਼ੋਨ ਦਾ ਵੀ ਦੇਖਿਆ ਜੀ, ਸ਼ਕਤੀਮਾਨ ਦਾ ਵੀ ਦੇਖਿਆ।
ਸੁਪਰ ਸੀਡਰ ਤੇ 3 ਸਾਲ ਦੀ ਗਾਰੰਟੀ ਹੈ। 3 ਸਾਲ ਦੀ।
ਸੌਰੀ, ਸ਼ਕਤੀਮਾਨ ਦਾ, ਗੁਰਬਾਜ ਵਾਲਿਆਂ ਦਾ।
ਇਹ ਜੋ ਕਹਿੰਦਾ ਹੈ, ਉਹ ਕਰਕੇ ਦਿਖਾਉਂਦਾ।
ਤੇ ਬਹੁਤ ਹੀ ਵਧੀਆ ਮਸ਼ੀਨਰੀ ਆਈ ਹੋਈ ਹੈ।
ਕਰਕੇ ਦਿਖਾਉਂਦਾ ਹੈ।
ਆਹ ਦੇਖ ਸਕਦੇ ਹੋ।
ਕਿਸਾਨ ਵੀਰੋ, ਇਹ ਸਿਰਫ 2 ਦਿਨ ਹੈ, ਉਹ ਦੱਸ ਦਿਓ ਆਪਦੇ ਚਾਚੇ ਨੂੰ।
ਆਲੂਆਂ ਦੀ ਬਿਜਾਈ ਲਈ ਆਹ ਇੱਕ ਸਕਰੀਨ ਤੇ ਇਹਨਾਂ ਨੇ ਨਿਸ਼ਾਨਾ ਲਾਣਾ, ਜਿਹੜੀ ਮਸ਼ੀਨ ਤੇ ਆਪਾਂ ਨਿਸ਼ਾਨਾ ਲਾਉਂਦੇ, ਉਹ ਮਸ਼ੀਨ ਆਪਾਂ ਨੂੰ ਫ੍ਰੀ ਹੈ। ਇਹ ਐਗਰੀ ਜ਼ੋਨ ਵਾਲਿਆਂ ਦੀ ਆਫਰ ਸੀ, ਪਰ ਕਿਸੇ ਤੋਂ ਵੀ ਉੱਥੇ ਨਿਸ਼ਾਨਾ ਨਹੀਂ ਲੱਗਿਆ ਜੀ। ਇਹ ਵੀਰ ਸੁਖਵਿੰਦਰ ਲੋਪੋ ਵਾਲੇ ਜੀ, ਜਿਹੜੇ ਆਪਣੇ ਯੂਟਿਊਬਰ ਤੇ ਫੇਸਬੁੱਕ ਦੇ ਉਹ ਨੇ, ਬਲੌਗਰ ਨੇ ਜੀ, ਤੇ ਇਹਨਾਂ ਨੂੰ ਵੀ ਮਿਲ ਕੇ ਬਹੁਤ ਵਧੀਆ ਲੱਗਿਆ। ਤੇ ਬਹੁਤ ਵੀਰ ਨੇ ਹੌਸਲਾ ਅਫਜ਼ਾਈ ਕੀਤੀ ਤੇ ਆਪਣੇ ਚੈਨਲ ਲਈ ਸ਼ੁਭ ਕਾਮਨਾਵਾਂ ਵੀ ਦਿੱਤੀਆਂ। ਤੇ ਸੁਖਵਿੰਦਰ ਸਿੰਘ ਵੀਰ ਲੋਪੋ ਵਾਲੇ, ਇਹਨਾਂ ਦਾ ਚੈਨਲ ਆ ਜੀ ਸ਼ੌਂਕੀ ਸਰਦਾਰ। ਤੇ ਆਹ ਦੇਖੋ, ਗੱਲਬਾਤ ਵਧੀਆ ਕੀਤੀ, ਬਹੁਤ ਹੀ ਮਿਲਣਸਾਰ ਸੱਜਣ ਸੀ ਇਹ, ਤੇ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਵੀ ਜੀ। ਗੱਲਬਾਤ ਖੁੱਲ੍ਹੇ ਮਾਹੌਲ 'ਚ ਕੀਤੀ ਵੀਰ ਨੇ, ਮਾਈਕ ਛੱਡ ਕੇ ਗੱਲਬਾਤ ਕੀਤੀ ਜੀ ਆਪਣੇ ਨਾਲ, ਤੇ ਬਹੁਤ ਹੀ ਦਿਲ ਖੁਸ਼ ਕੀਤਾ ਜੀ ਬਾਈ ਨੇ।
ਤੇ ਉਹ ਗ੍ਰੀਨਲੈਂਡ ਵਾਲਿਆਂ ਦੀ ਸਟਾਲ ਤੇ ਸੀ ਬਾਈ ਖੜ੍ਹੇ, ਇਹਨਾਂ ਦੀ ਪ੍ਰਮੋਸ਼ਨ ਵਗੈਰਾ ਕਰਦੇ ਸੀ। ਤੇ ਆਹ ਸਟਾਲਾਂ ਨੇ ਜੀ, ਮੇਲੇ ਦਾ ਦ੍ਰਿਸ਼ ਆ, ਆਹ ਦੇਖ ਸਕਦੇ ਹੋ। ਆਹ ਬਾਇਰ ਕੰਪਨੀ ਦੀ ਸਟਾਲ ਦੇ ਬਾਹਰ ਜੀ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਸੀ ਪੰਜਾਬੀ ਸੱਭਿਆਚਾਰ ਮੰਚ ਵੱਲੋਂ। ਤੇ ਆਹ ਆਪਣਾ ਬੋਲੀਆਂ ਪਾ ਰਹੀਆਂ ਸੀ ਬੀਬੀਆਂ ਜੀ, ਤੇ ਨਾਲ ਜਿਹੜੇ ਪੰਜਾਬੀ ਦੇ ਆਪਣੇ ਢੋਲ, ਚਿਮਟਾ, ਜਿਹੜੇ ਕਿ ਆਪਣੇ ਪੰਜਾਬੀ ਸਾਜ਼ ਨੇ ਜੀ ਸੱਭਿਆਚਾਰ ਦੇ ਪੁਰਾਣੇ, ਤੇ ਉਹ ਵਜਾ ਰਹੇ ਸੀ ਤੇ ਬਹੁਤ ਵਧੀਆ ਮਨੋਰੰਜਨ ਕੀਤਾ ਇਹਨਾਂ ਨੇ ਸਾਰਿਆਂ ਦਾ। ਤੇ ਆਹ ਬਾਇਰ ਕੰਪਨੀ ਦੇ ਅੰਦਰੋਂ ਸਟਾਲ ਦਾ ਦ੍ਰਿਸ਼ ਆ ਜੀ, ਜਿਹੜਾ ਕਿ ਇਹਨਾਂ ਨੇ ਅੰਦਰੋਂ ਆਪਣਾ ਵਧੀਆ ਆਪਣਾ ਇਹਨਾਂ ਨੇ ਮਸ਼ਹੂਰੀ ਕਰ ਰਹੇ ਸੀ ਆਪਣੀ ਕੰਪਨੀ ਦੀ। ਤੇ ਬਹੁਤ ਵਧੀਆ ਪ੍ਰੋਡਕਟ ਨੇ ਜੀ ਇਹਨਾਂ ਦੇ, ਜਿਵੇਂ ਕਿ ਨਟੀਵੋ ਵਗੈਰਾ ਔਰ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਨੇ। ਵਧੀਆ ਬ੍ਰਾਂਡ ਆ ਜੀ ਇਹਨਾਂ ਦਾ। ਤੇ ਇਹਨਾਂ ਦੀ ਸਟਾਲ ਦੇ ਬਾਹਰ ਇਹ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਸੀ ਤੇ ਬਾਇਰ ਕੰਪਨੀ ਵੱਲੋਂ ਇਹ। ਤੇ ਆਹ ਇੱਕ ਜੀ ਦੇਖੋ, ਗਰਮੀ ਬਹੁਤ ਹੋਣ ਕਰਕੇ ਇੱਕ ਵੀਰ ਨੇ ਆਪਣਾ ਬੂਮ ਤੇ ਆਪਣਾ ਪਾਣੀ ਦਾ ਸਪਰੇਅ ਕਰ ਰਿਹਾ ਸੀ, ਜਿਹੜਾ ਕਿ ਥੋੜ੍ਹੀ ਠੰਡ ਮਹਿਸੂਸ ਕਰਾ ਰਿਹਾ ਸੀ। ਤੇ ਆਲੇ ਦੁਆਲੇ ਇਹ ਸਵੈਨ ਵਾਲਿਆਂ ਦੀ ਆ ਗਈ ਜੀ ਸਟਾਲ ਆਪਣੀ ਸੰਦਾਂ ਦੀ, ਤੇ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਦੀਆਂ ਉਹ ਨੇ ਜੀ, ਦੇਖ ਸਕਦੇ ਹੋ। ਲਓ ਜੀ, ਮੇਲੇ ਦੇ ਬਾਹਰ ਆਪਾਂ ਨੂੰ ਗੱਡੀ ਆਪਣੀ ਕਾਫੀ ਦੂਰ ਖੜ੍ਹੀ ਸੀ, ਕਈ ਕਿਲੋਮੀਟਰ, ਤੇ ਨਾਲ ਇਹ ਟਰੈਕਟਰ ਨਾਲ ਰੇਹੜੀ ਟਾਈਪ ਬਣਾਈ ਹੋਈ ਸੀ ਜੀ। ਆਹ ਦੇਖੋ, ਸਵਾਰੀਆਂ ਨੂੰ ਢੋਣ ਲਈ। ਤੇ ਆਪਾਂ ਵੀ ਇਹਤੇ ਚੜ੍ਹ ਕੇ ਆਪਣੇ ਗੱਡੀ ਦੇ ਉਸ ਤੱਕ ਆਲੇ ਦੁਆਲੇ ਖੇਤੀਬਾੜੀ ਵਾਲਿਆਂ ਨੇ ਆਪਣੇ ਲਾਏ ਹੋਏ ਸੀ ਪ੍ਰੋਡਕਟ ਜੀ, ਔਰ ਆਪਾਂ ਨੇ ਵੀ ਇਹਤੇ ਚੜ੍ਹ ਕੇ ਆਪਣਾ ਕੁਛ ਸਫ਼ਰ ਦਾ ਆਨੰਦ ਮਾਣਿਆ, ਜਿਹੜਾ ਕਿ ਬਹੁਤ ਵਧੀਆ ਰਿਹਾ। ਤੇ ਆਹ ਦੇਖ ਸਕਦੇ ਹੋ ਕਿੰਨੇ ਵੀਰ ਸੱਜਣ ਆਪਣੀਆਂ ਲੱਤਾਂ ਨੂੰ ਆਰਾਮ ਮਿਲਿਆ ਜੀ, ਕਿਉਂਕਿ ਸਵੇਰ ਦੇ ਅਸੀਂ 5-7 ਕਿਲੋਮੀਟਰ ਤਾਂ ਤੁਰ ਪਏ ਹੋਣੇ ਜੀ ਸਾਰੇ ਮੇਲੇ 'ਚ ਹੌਲੀ ਹੌਲੀ ਕਰਕੇ। ਤੇ ਆਹ ਟਰੈਕਟਰ ਦੇ ਪਿੱਛੇ ਰੇਹੜੀ ਟਾਈਪ ਬਣਾਈ ਹੋਈ ਹੈ ਜੀ, ਟਰਾਲੀ ਟਾਈਪ। ਆਹ ਦੇਖੋ ਸਵਾਰੀਆਂ ਦੇ ਬੈਠਣ ਲਈ ਵੀ। ਲਓ ਜੀ, ਸ਼ਾਮ ਦੇ ਵੱਜ ਗਏ 6 ਤੇ ਆਪਾਂ ਨੇ ਆਪਣਾ ਮੇਲੇ ਤੋਂ ਕਰਤੀ ਵਾਪਸੀ। ਤੇ ਲੁਧਿਆਣੇ ਦੀ ਟ੍ਰੈਫਿਕ ਭਰੇ ਬਾਜ਼ਾਰਾਂ ਚੋਂ ਲੰਘ ਕੇ, ਸੜਕਾਂ ਤੋਂ ਲੰਘ ਕੇ ਤੇ ਆਪਾਂ ਮਸਾਂ ਹੀ ਬਾਹਰ ਨਿਕਲੇ ਆਂ।
ਤੇ ਨਹਿਰ ਦੇ ਢਾਹੇ ਪੈ ਗਏ ਆਪਾਂ ਹੁਣ।
ਨਹਿਰ ਫੁੱਲ ਚੱਲ ਰਹੀ ਹੈ।
ਤੇ ਨਹਿਰ ਚੱਲ ਰਹੀ ਹੈ ਜੀ ਪੂਰੀ ਫੁੱਲ। ਔਰ ਹੁਣ 2 ਘੰਟੇ ਦੀ ਤਕਰੀਬਨ ਆਪਣੀ ਵਾਟ ਆ ਜੀ ਪਿੰਡ ਥਾਣੀ।
ਨਹਿਰ ਦਾ ਪਾਣੀ ਦੇਖ ਕੇ ਸਾਨੂੰ ਠੰਡਕ ਮਹਿਸੂਸ ਹੋ ਰਹੀ ਹੈ ਪੂਰੀ ਐਨ।
ਪੂਰੀ। ਲਓ ਜੀ, ਆਪਣੇ ਸੰਗੀ ਸਾਥੀ ਕਹਿ ਰਹੇ ਨੇ ਪੂਰੀ ਠੰਡ ਮਹਿਸੂਸ ਹੋ ਰਹੀ ਹੈ ਨਹਿਰ ਦਾ ਪਾਣੀ ਦੇਖ ਕੇ।
ਕਾਸ਼ ਇਹੀ ਜਿਹੀ ਨਹਿਰ ਸਾਡੇ ਪਟਿਆਲੇ ਦੇ ਵਿੱਚ ਦੀ ਵੀ ਲੰਘਦੀ ਹੋਊਗੀ।
ਹਾਂ, ਉਹ ਤਾਂ ਫਿਰ ਸੁਪਨਾ ਹੀ ਰਹੂਗਾ ਹਲੇ ਆਪਣਾ।
ਮਾਲਵਾ ਨਹਿਰ ਆ ਰਹੀ ਹੈ, ਭਗਵੰਤ ਮਾਨ ਕਹਿ ਰਹੇ।
ਹਾਂ। ਲਓ ਜੀ, ਕੁੱਲ ਮਿਲਾ ਕੇ ਮੇਲਾ ਆਪਣਾ ਰਿਹਾ ਬਹੁਤ ਵਧੀਆ।
ਨਹਿਰ ਆਵੇ ਨਾ ਆਵੇ, ਭਗਵੰਤ ਮਾਨ ਮਾਲਵੇ ਚ ਲੰਘ ਜੂ।
ਤੇ ਬਾਕੀ ਜਾਣਕਾਰੀਆਂ, ਕਾਫੀ ਜਾਣਕਾਰੀਆਂ ਵਧੀਆ ਲੱਗੀਆਂ ਸਾਨੂੰ।
ਜਾਣਕਾਰੀ ਵਧੀਆ
ਤੇ ਪਸ਼ੂਆਂ ਬਾਰੇ ਵੀ ਜਾਣਕਾਰੀਆਂ ਲਈਆਂ।
ਕਈ ਮਿੱਤਰ ਮਿਲੇ ਪੁਰਾਣੇ ਉੱਥੇ।
ਔਰ ਪੁਰਾਣੇ ਮਿੱਤਰ ਮਿਲੇ ਆਪਾਂ ਨੂੰ, ਜਿਹੜੇ ਕਿ ਹਜੂਰ ਸਾਹਿਬ ਯਾਤਰਾ ਤੇ ਮਿਲੇ ਤੇ ਸਿੱਧੂ ਸਰਪੰਚ, ਜਿਹੜੇ ਕਿ ਬਹੁਤ ਵਧੀਆ ਫਸਲਾਂ ਦੀਆਂ ਦਵਾਈਆਂ ਬਾਰੇ ਜਾਣਕਾਰੀਆਂ ਦਿੰਦੇ ਨੇ ਆਪਾਂ ਨੂੰ, ਉਹ ਮਿੱਤਰ ਮਿਲੇ ਆਪਾਂ ਨੂੰ। ਤੇ ਆਪਣਾ ਸ਼ੌਂਕੀ ਸਰਦਾਰ ਸੁਖਵਿੰਦਰ ਬਾਈ ਕਹਿੰਦੇ ਆ ਜਿਹਨੂੰ, ਸ਼ੌਂਕੀ ਸਰਦਾਰ ਦੇ ਨਾਂ ਤੇ ਉਹਦਾ ਚੈਨਲ ਆ YouTube ਤੇ Facebook ਤੇ, ਤੇ ਉਹਦੇ ਨਾਲ ਵੀ ਵਧੀਆ ਮੇਲ ਹੋਇਆ ਆਪਣਾ। ਤੇ ਕੁੱਲ ਮਿਲਾ ਕੇ ਬਹੁਤ ਹੀ ਵਧੀਆ ਰਿਹਾ ਜੀ ਆਪਣਾ। ਤੇ ਹੁਣ ਚੱਲੇ ਆਪਣਾ ਪਿੰਡ, ਤੇ ਅਗਲੇ ਬਲੌਗ ਦੇ ਵਿੱਚ ਫੇਰ ਮਿਲਾਂਗੇ ਜੀ।